ਇਹ ਭੂਆ ਸਤੀ ਦਾ ਮੱਥਾ ਟੇਕ ਰਹੇ ਉੱਥੇ ਵਿਚਾਰੀ ਸਤੀ ਦਾ।
ਟੈਂਕੀ ਸੈਂਡਲ ਨੀਚੇ ਰੱਖ ਦੇ, ਟੈਂਕੀ ਭਰਨੀ ਸਾਰੇ ਗੰਦੇ ਹੋਏ ਪਏ ਨੇ।
ਫੜਾ ਕੇ ਕੰਮ ਨਾ ਦੇ।
ਹੈਂ? ਫੜਾ ਨਾ, ਕੋਈ ਨਾ।
ਮੋਟਰਸਾਈਕਲ ਤੇ ਫਿਰ ਕਿਵੇਂ ਜਾਵੇਂਗਾ ਹੁਣ?
ਨਹੀਂ, ਜਾਂਦੇ ਫੜਾ ਦਾਂਗੇ। ਜਾਂਦੇ ਵੀ।
ਇੱਕੜੇ ਰੱਖ ਦੇ।
ਹਾਂ, ਜੇ ਜਾਵਾਂਗੇ ਜਾਂਦੇ ਵੀ ਗੱਡੀ 'ਚ।
ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਟਾਈਮ 9 ਵੱਜ ਗਏ ਤੇ ਹੁਣ ਖੀਰ, ਅੱਜ ਅਸੀਂ ਖੀਰ ਵੀ ਕਰੀ ਹੈ ਇੱਧਰ, ਕਿਉਂਕਿ ਅੱਜ ਨੌਮੀ ਦਾ ਮੱਥਾ ਟੇਕਣਾ ਨਾ, ਖੀਰ ਬਣਾਈ ਹੈ। ਸੇਮੀਆਂ ਦੁਪਹਿਰ ਨੂੰ ਬਣਾਵਾਂਗੇ ਜਦ ਉੱਥੇ ਮੱਥਾ ਟੇਕਣ ਜਾਣਾ ਉਸੇ ਟਾਈਮ, ਕਿਉਂਕਿ ਉਹਦੇ ਪਹਿਲਾਂ ਸੇਮੀਆਂ ਨਹੀਂ ਬਣਾਉਂਦੇ, ਖਾਣੀਆਂ ਨਹੀਂ ਹੁੰਦੀਆਂ। ਖੀਰ ਬਣਾਉਂਦੇ ਆ, ਖੀਰ ਤਾਂ ਬਣਾਉਂਦੇ ਹਾਂ ਕਿਉਂਕਿ ਸਵੇਰੇ ਭੂਆ ਸਤੀ ਦਾ ਮੱਥਾ ਟੇਕਦਾ ਏ, ਉਹਦੇ ਕਰਕੇ ਫਿਰ ਖੀਰ ਬਣਾਉਂਦੇ ਆ। ਅਸੀਂ ਤਾਂ ਰੋਟੀ ਥੋੜ੍ਹੀ ਥੋੜ੍ਹੀ ਖਾਵਾਂਗੇ ਕਿਉਂਕਿ ਉੱਥੇ ਲੰਗਰ ਚੱਲ ਰਿਹਾ ਹੁੰਦਾ, ਫਿਰ ਅਸੀਂ ਉੱਥੇ ਖਾ ਲੈਂਦੇ ਹੁੰਦੇ ਆ। ਅੱਜ ਖੀਰ ਖਾਣ ਨੂੰ ਮਿਲੂਗੀ। ਖੀਰ ਤਾਂ ਅਸੀਂ ਖਾਂਦੇ ਹੁੰਦੇ ਆ, ਖੀਰ ਤਾਂ ਅਸੀਂ ਘਰੇ ਖਾਂਦੇ ਆ। ਰੋਟੀ ਦੇ ਦਈਏ, ਜਿਹਨੇ ਜਿਹਨੇ ਖਾਣੀ ਆ ਉਹ ਹੀ ਖਾਣਗੇ। ਕਿੰਨੇ ਵਜੇ ਜਾਣਾ?
ਬਸ 11, ਸਾਢੇ ਕੁ ਸਾਢੇ ਕੁ 11 ਚੱਲਾਂਗੇ।
9 ਵਜ ਗਏ।
ਬਸ ਐਵੇਂ ਕਰ ਦੇ।
ਸੇਮੀਆਂ ਤਾਂ ਫਿਰ ਜਦੇ ਹੋਣਗੀਆਂ।
ਥੋੜੇ ਜਿਹਾ ਬਣਾ ਲਾ ਫਿਰ। ਮੱਥਾ ਟੇਕਣ ਜੋਗੇ, ਮੱਥਾ ਟੇਕਣ ਜੋਗੇ।
ਇੰਨੀਆਂ ਕੁ ਬਣਾਇਓ।
ਕਿਸੇ ਨੇ ਨਹੀਂ ਖਾਣੀਆਂ, ਹੁਣ ਖੀਰ ਖਾ ਲੈਣੀ ਸਾਰਿਆਂ ਨੇ।
ਹਾਂ, ਇੰਨੀਆਂ ਕੁ ਬਣਾਇਓ ਬਾ ਮੱਥੇ ਜੋਗੀ।
ਲੋ ਜੀ, ਅਸੀਂ ਹੁਣ ਨਾ ਤਿਆਰ ਹੋ ਕਰ ਰਹੇ ਆ, ਪਹਿਲੇ ਨਿਆਣਿਆਂ ਨੂੰ ਕਰ ਰਹੇ ਆ, ਫਿਰ ਆਪ ਹੋਵਾਂਗੇ। ਕਿ ਅਸੀਂ ਉੱਥੇ ਹੁਣ ਮਾੜੀ ਦੇ ਮੱਥਾ ਟੇਕਣ ਜਾਣਾ ਹੈ। 10:30 ਦਾ ਟਾਈਮ ਹੋ ਗਿਆ, 11 ਵਜੇ ਤੱਕ ਜਾਣਾ ਏ। ਅਸੀਂ ਕਈ ਜਣੀਆਂ ਹੋ ਗਈਆਂ, ਇਸ ਕਰਕੇ ਹੁਣ ਅਸੀਂ ਅੱਧੀਆਂ ਜਾਗਵੀਰ ਦੀ ਗੱਡੀ 'ਚ ਬਹਿ ਜੂਗੇ, ਅੱਧੀਆਂ ਅਸੀਂ ਆਪਣੀ ਘਰ ਵਾਲੀ 'ਚ ਬਹਿ ਜੂਗੇ, ਕਿਉਂਕਿ ਧੁੱਪ ਬਹੁਤ ਹੁੰਦੀ ਹੈ ਤੇ ਸਾਡੇ ਤੋਂ ਨਾ ਫਰਕ ਨਾਲ ਹੈ, ਬਹੁਤ ਦੂਰ ਹੈ ਮਾੜੀ, ਮਤਲਬ ਸੜਕ ਟੱਪ ਕੇ ਹੈ, ਫਿਰ ਨਾ ਧੁੱਪ 'ਚ ਨਿਆਣਿਆਂ ਨਾਲ ਜਾਣਾ ਔਖਾ ਹੋ ਜਾਂਦਾ। ਉਹ ਤਾਂ ਤੁਰ ਕੇ ਵੀ ਜਾ ਸਕਦੇ ਆ ਹਨਾ, ਪਰ ਨਿਆਣਿਆਂ ਨਾਲ ਜਾ ਕੇ ਔਖਾ ਹੋ ਜਾਂਦਾ, ਤਾਂ ਕਰਕੇ ਪਹਿਲਾਂ ਅਬੂ ਵੀ ਤਿਆਰ ਹੋ ਰਿਹਾ। ਅਬੂ ਰਾਤ ਨਾ ਚੌਂਕੀ ਭਰ ਕੇ ਆਇਆ ਏ।
ਇਹ ਲੱਤਾਂ ਦੁਖ ਰਹੀਆਂ, ਰਾਤ ਦਾ ਥਕੇਵਾ ਹੋਇਆ ਵਾ।
ਇਹਦੀਆਂ ਲੱਤਾਂ ਦੁਖ ਰਹੀਆਂ, ਵਿਚਾਰਾ ਜੱਦਾ ਹੀ ਬੈਠਾ ਏ। ਇਹਦੀ ਲੱਤਾਂ ਦੀ ਮਾਲਿਸ਼ ਕਰਨੀ ਅੱਜ ਰਾਤ ਨੂੰ।
ਰਾਤ ਥਕੇਵਾ ਹੋਇਆ ਵਾ ਇਹਨੂੰ ਰਾਤ ਦਾ।
ਇਹਦੀ ਮਾਲਸ਼ ਪਤਾ ਕਿਵੇਂ ਹੋਊਗੀ? ਇਹਨੂੰ ਕੁੱਟ-ਕੁੱਟ ਕੇ। ਇਹਨੂੰ ਕੱਲ ਸਬਸਕ੍ਰਾਈਬਰ ਮਿਲੇ ਉੱਥੇ।
ਇਹਨੂੰ ਇੱਕ ਛੋਟਾ ਖਿਡੌਣਾ ਵੀ ਦਵਾਇਆ ਏ।
ਹਾਂ, ਬਹੁਤ ਬਹੁਤ ਜਣੇ, ਕਿੰਨੇ ਜਿੰਨੇ ਵੀ ਸਾਰੇ ਹਨਾ, ਬਹੁਤ ਪਿਆਰ ਕਰਦੇ ਨੇ ਬੋਪੜੇ ਫੈਮਿਲੀ।
ਦੁੱਧ ਤਾਂ ਮੁੰਡੇ ਦਾ ਆਹ ਗੱਲ ਹੈ ਗੰਢ ਗਡੋਲੇ ਆਹ ਚਿਰਾਗ ਚਰਾਗੀ।
ਗੰਡ ਗੰਡੋਲੇ ਦਿਖਾਇਓ।
ਆ ਚਰਾਗੀ ਆ।
ਹੁਣ ਆਹ ਸਮਾਨ ਨਾਲ ਗੰਡ ਗੰਡੋਲੇ ਤਾਂ ਉਹੀ ਬਣ ਗਏ।
ਚੀਪ ਪਏ ਨੇ।
ਆਟਾ
ਚਲੋ ਦੇਖਣਾ ਠੀਕ ਜੂ ਹਨਾ।
ਤਾਜ਼ੇ ਆਟੇ ਦੇ।
ਪੈੜਾ ਆਟਾ ਰੱਖਣਾ।
ਇਹ ਘੀ ਚੜਾਉਣਾ ਏ। ਇਹ ਸੇਮੀਆਂ ਜਿਹੜੀਆਂ ਅਸੀਂ ਘਰ ਵੱਟੀਆਂ ਤੀਆਂ।
ਤਾਂ ਕਰਾਂ ਕਿਹੜਾ ਮੜਿਆ ਕਰ ਉੱਥੇ ਹੈਗਾ ਟਾ।
ਕੈੜਾ ਕਰ ਲੋ, ਇਹਦਾ ਤਾਂ ਕੁਝ ਵੀ ਨਹੀਂ ਰਿਹਾ,
ਹੋਰ ਆਟਾ ਜੀ ਬਣ ਗਿਆ ਪਤਲਾ ਬਹੁਤਾ ਕਰ।
ਆਟਾ ਬਣ ਗਿਆ ਤਾਂ। ਇਹ ਸੇਮੀਆਂ ਨਾਲ ਮੱਥਾ ਟੇਕਣਾ ਜਿਹੜੀਆਂ ਅਸੀਂ ਘਰਾਂ ਵੱਟੀਆਂ ਤੀਆਂ ਹੱਥਾਂ ਨਾਲ, ਤੇ ਘੀ ਚੜਾਉਣਾ ਹਨਾ, ਜੋਤ ਚ ਪਾਉਣਾ ਹਨਾ। ਹੋਰ ਫਿਰ ਆਹ ਦੁੱਧ ਆਹ ਅੱਛਾ ਅਬੂ ਦਾ ਏ
ਇਹ ਤਾਂ ਆਬੂ ਦਾ ਹੈ। ਉਹ ਤਾਂ ਕੈਨੀ ਚ ਪਾਇਆ ਵਾ ਹੋਣਾ ਛੋਟੀ ਜਿਹੀ ਡੋਂਗੀ ਜੀ ਚ।
ਕੱਚਾ ਦੁੱਧ। ਹਾਂ, ਤੇ ਇੱਧਰ ਆਹ ਤਿਆਰ ਹੋ ਗਿਆ ਸ਼ਬਦੂ। ਦੂਜੇ ਨੇ ਕੁੜਤਾ ਪਜਾਮਾ ਪਾਈ ਬੈਠਾ, ਉਹ ਬੈਠਾ, ਉਹ ਦੇਖੋ। ਤੇ ਇੱਧਰ ਮੂਲ ਕੋਈ ਬੈਠਾ। ਲੋ ਜੀ, ਮੈਂ ਹੋ ਗਈ ਤਿਆਰ, ਆ ਜਾਓ। ਮੰਨੂ ਬਾਹਰ ਕੱਢ ਕੇ ਆਪ ਸਾਰੇ ਅੰਦਰ ਵੜ ਗਏ।
ਚਲੋ ਮਾੜੀ ਪਰ, ਚਲੋ ਮਾੜੀ ਪਰ ਮੱਥਾ ਟੇਕਣ।
ਜਾਂ ਫਿਰ ਉਧਰ ਨੂੰ ਵਗ ਜਾਊਗਾ, ਛੱਡ।
ਆ ਰੱਖੜੀ ਵਾਲਾ ਸੂਟ ਹੈ ਨਾ, ਸੀ ਲਿਆ, ਬਹੁਤ ਸੋਹਣਾ ਲੱਗ ਰਿਹਾ।
ਚਾਬੀ ਕਿੱਥੇ?
ਹਾਂ, ਕਹਿ ਰਹੀ ਹੈ।
ਆ ਰਹੀ ਬਾਰੇ।
ਅੱਛਾ,
ਚਾਬੀ ਉਹ ਦੀ ਮੈਂ ਤੇਰੀ। ਉਹ ਆ ਚੱਲੀਏ।
ਰੌਲਾ ਪੈ ਗਿਆ। ਅਸੀਂ ਇਹਦੇ 'ਚ ਬਹਿ ਜੰਨੇ, ਤੁਸੀਂ ਉਹਦੇ 'ਚ ਆ ਜਿਓ ਆਪਣੇ ਵਾਲੀ 'ਚ।
ਆਪਾਂ ਕਿਹੜੀ ਚ ਬੈਠਣਾ? ਕੀ ਹੋ ਗਿਆ?
ਬੀਬੀ ਹੋਣੀ ਤਾਂ
ਆਏ ਹਾਏ, ਰੌਲਾ ਰੱਪਾ ਪਾਰ ਕੇ ਪੂਰਾ ਕੀ ਹੈ ਇਹ?
ਮੈਂ ਮੂਰੇ ਬਹਿ ਜਾਊਂਗੀ, ਤੁਸੀਂ ਤਿੰਨੇ ਪਿੱਛੇ ਬਹਿ ਜਾਓ।
ਆਓ ਚਲਾ ਜਾਓ।
ਠੀਕ ਹੈ, ਉਹ ਚ ਹਾਂ ਆਪਣੇ ਵਾਲੀ ਚ ਆ ਜਾਣਗੇ।
ਬੀਬੀ ਤੇ ਮੰਮੀ ਹੋ ਜਾ ਰਹੀਆਂ ਨੇ। ਚਲੋ
ਚਲੋ ਚੱਲ ਬਹਿ ਜਾ। ਨਹੀਂ, ਉਹ ਪਿੱਛੇ ਗੱਡੀ ਜਾ ਰਹੇ ਆ, ਦੋਗੜ ਦੋਗੜ ਬੜੀ ਬੈਠੇ ਰਹਿੰਦੇ।
ਬੀਬੀ ਦੂਜੀ ਗੱਡੀ ਚ ਜਾਣਗੇ। ਉਹ ਤਾਂ ਹੌਲੀ ਹੌਲੀ ਕੱਢੂਗਾ। ਬੀਬੀ ਹਰ ਸਾਲ ਮੱਥਾ ਟੇਕਣ ਜਾਂਦੀ ਆ ਨਾ।
ਬੀਬੀ ਬਾਰ ਅੱਗੇ ਬਾਅਦ ਚ ਜਾਂਦੀ ਆ।
ਜਾਜੂ ਵੀ ਆਂਦਾ ਹੁੰਦਾ।
ਹਾਂ, ਉਹ ਜਾਈ ਹੋ ਜਾਂਦਾ ਫਿਰ ਐਤਕੀ ਕਹਿੰਦੇ ਚੱਲ ਇਕੱਠੇ।
ਉਹ ਵਿਚਾਰਾ ਕੱਲਾ ਜਾਊਗਾ ਇਤਕੀ
ਉਹ ਅੱਗੇ ਵੀ ਪਿੱਛੇ ਤੇ ਜਾਂਦਾ, ਕਦੇ ਕਦੇ ਹੀ ਹੁੰਦਾ, ਉਹ ਨਾਲ ਰਲ ਜਾਂਦਾ।
ਹਨਾ। ਆ ਗਈ ਜੀ ਰਾਵੀ। ਹੈਲੋ ਕਰ ਦੋ ਸਾਡੇ ਵਲੌਗ।
ਹੈਲੋ ਹੈਲੋ।
ਤੁਹਾਨੂੰ ਮਿਸ ਕਰ ਦਿੰਦੇ ਫਿਰ ਰਾਵੀ ਬੋਪਾ ਰਹੇ ਨੂੰ।
ਤਾਂ ਮੈਂ ਕਦੇ ਕਦੇ
ਹੋਰ
ਕਦੇ ਕਦੇ ਆਉਂਦੇ ਹੁੰਦੇ ਨਾ
ਆਉਂਦੀ ਆ, ਵੀਆਈਪੀ ਲੋਕ
ਹਾਂ,
ਪਹਿਲਾਂ।
ਨਹੀਂ ਕੀ ਨੇ ਸੇਮੀਆਂ ਗਰਮ ਨੇ,
ਓਏ
ਓਏ ਚੁੱਪ ਕਰ ਜਾ ਦੋ ਘੜੀ।
ਗਰਮ ਲੱਗ ਰਹੀਆਂ ਤੁਹਾਨੂੰ? ਹਾਂ, ਮੈਂ ਹੁਣੇ ਬਣਾਈਆਂ ਸੀ ਨਾ।
ਤਾਂ ਹੀ ਐ ਗਰਮ ਨੇ।
ਐ ਇੱਧਰ ਨੂੰ ਹੋ ਜਾ ਤੂੰ, ਉੱਥੇ ਰੱਖ ਲੈ ਸਾਈਡ। ਮੈਨੂੰ ਲੱਗਦਾ ਮੇਰਾ ਦੁਪੱਟਾ ਆ ਗਿਆ ਟਾਕੀ 'ਚ।
ਐ ਨੂੰ ਦੇਖੋ ਨਾਲੇ ਸਾਰੇ ਕੱਲ ਦਾ ਟੀਚ ਘੁੰਮ ਰਿਹਾ ਏ।
ਮੱਥਾ ਵਧੀਆ ਟਿਕਿਆ।
ਬਾਬੂ ਕਿਹੋ ਜਿਹਾ ਲੱਗਿਆ?
ਬੱਬੂ ਨੂੰ ਸਾਰਾ ਦਿਨ ਘੁੰਮਣਾ ਚਾਹੀਦਾ ਹੈ।
ਹੈ ਜਦ ਆਪਾਂ ਪਿਛਲੇ ਸਾਲ ਆਏ ਤੇ, ਪਿਛਲੇ ਸਾਲ ਵੀ ਸਾਡੇ ਨਾਲ ਆਏ ਤੁਸੀਂ। ਤੇ ਆ ਸਾਰੀ ਭਰੀਆਂ ਪਈਆਂ ਨੇ ਦੁਕਾਨਾਂ ਉਰੇ, ਸਾਰੀਆਂ ਤੀਆਂ ਉਰੇ।
ਹਾਂ, ਇਕੱਠੇ ਹੀ ਸੀ ਆਪਾਂ ਸਾਰੇ। ਔਰ ਤਾਂ ਹੀ ਕਹਿ ਰਹੇ ਆ ਦੁਕਾਨਾਂ
ਐਤਕੀ ਉਰੇ ਦੁਕਾਨਾਂ ਨਹੀਂ ਹੈਗੀਆਂ।
ਅੱਜ ਨਹੀਂ ਹੈਗੀਆਂ, ਅੱਗੇ ਸਾਰੀਆਂ ਪਿਛਲੇ ਸਾਲ ਤੀਆਂ।
ਅੱਗੇ ਹਮੇਸ਼ਾ ਹੁੰਦੀਆਂ ਨੇ। ਅਸੀਂ ਲੈ ਕੇ ਜਾਣਾ, ਤੁਹਾਨੂੰ ਦੱਸਿਆ ਤਾਂ ਅਸੀਂ ਲੈ ਕੇ ਜਾਣਾ ਹੁੰਦਾ।
ਹਾਂ, ਫਿਰ ਇੱਕ ਹੁੰਦੀ ਹੋਣੀ।
ਉਰੇ ਸਾਰੀਆਂ ਤੀਆਂ ਉਰੇ ਜਲੇਬੀਆਂ।
ਫਿਰ ਮੇਰਾ ਕਦੇ ਕਾਹਨੂੰ ਫਿਰ ਲਏ ਨਹੀਂ ਨਾ, ਫਿਰ ਮੇਰਾ ਧਿਆਨ ਨਹੀਂ ਜਾਂਦਾ।
ਤਾਈ ਜੀ ਵੀ ਆਏ ਨੇ ਅੱਜ ਮੱਥਾ ਟੇਕਣ, ਤਾਂ ਹੀ ਬੰਦੇ ਵੱਧ ਗਏ ਤੇ।
ਆ ਗਏ ਬੀਬੀ ਤੇ ਮੰਮੀ ਹੋਣਾ ਵੀ।
ਜਾਣਾ ਕੱਢ, ਮੈਂ ਥੱਪੜ ਲਾ ਦੇਣਾ ਈ। ਉਰੇ ਰੱਖਾਂਗੇ ਕਿੱਥੇ ਹੱਥ ਜਾ ਕੇ ਲਈ।
ਥੱਪੜ ਪੈ ਰਹੇ ਨੇ ਭਈ ਇਹਦੇ।
ਹੋ ਗਈ ਇਹਦੀ ਪਰੇਡ ਸ਼ੁਰੂ।
ਅਬੂ ਅਬੂ, ਉਹਦੇ ਥੱਪੜ ਪੈ ਰਹੇ ਨੇ ਵੀਰੇ ਦੇ। ਆ ਕੇ ਲਵਾਂਗੇ, ਆਜਾ ਮੱਥਾ ਟੇਕੀਏ ਪਹਿਲਾਂ।
ਮੈਂ ਕਹਿੰਦੀ ਨਿਆਣੇ ਆਪਣਾ ਰੂਪ ਦਿਖਾ ਦਿੰਦੇ ਨੇ ਆ ਕੇ, ਦੁਕਾਨਾਂ ਦੋ ਨਹੀਂ ਦਿਖਦੀਆਂ।
ਦੋ ਨੇ ਨਾਲੇ ਪੂਰੀਆਂ।
ਦੰਦੀਆਂ ਨਹੀਂ ਹਾਣ ਅਲੱਗ ਨਾ ਦੁਆਰੇ।
ਜਲੇਬੀਆਂ ਕੱਢਣ ਕਹਿ ਤਾਂ ਆ ਕੇ ਮਿਲੂਗਾ ਤਾਂ ਬੀਬੀ ਦੀ ਘਰੇ ਦੁਕਾਨਾਂ ਨਹੀਂ।
ਇੱਕ ਟਿੱਕੀਆਂ ਦੀ ਦੁਕਾਨ ਆ, ਦੋ ਖਿਡੌਣਿਆਂ ਦੀਆਂ ਨੇ।
ਚਲਾ ਮੇਰੀ ਉਂਗਲੀ ਫੜ।
ਉਸੇ ਤੇ ਰੌਲਾ ਲੇਟਣ ਲੱਗ ਗਿਆ।
ਚਲੋ ਹੱਥ ਲਾ ਕੇ ਚੜਾ ਦਿਓ।
ਚੱਲ ਫਿਰ ਆਹੋ ਹੱਥ ਲਾ ਕੇ ਚੜਾ।
ਇੱਧਰ ਹੋ ਜਾ।
ਇੱਧਰ ਨੂੰ ਹੋ ਜਾ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਅੱਛਾ।
ਚੱਲੀਏ।
ਇੱਕ ਮਿੰਟ, ਇਹਨੂੰ ਪਾਣੀ ਪਿਲਾ ਦੋ, ਪਾਣੀ ਪਿਲਾ ਦੋ।
ਚੱਲੀਏ। ਹੈ?
ਕਿਆ ਚੱਲਦੇ
ਅੱਛਾ ਅੱਛਾ,
ਲੈ ਲੈ।
ਬਸ ਆਹੀ ਲੈ ਲਓ ਇੱਕ। ਆ ਚੱਕੀ ਮਨਦੀਪ, ਆ ਚੱਕ ਲਾ।
ਆ ਤਾਂ ਬਲੂ ਲਿਆਓ।
ਓਏ ਇਹਦਾ ਕੀ ਕਰਨਾ ਈ?
<laughs>
ਇਹ ਤਾਂ ਜਮੀ ਉਹ ਪਵੀ ਆ ਸਾਡਾ।
ਅਸਾਂ ਵੇਖ ਮੇਲਾ ਲੱਗ ਗਿਆ।
ਮਾਨਾ ਦੀ ਦਾ ਮੁੰਡਾ ਦੀਦੀ ਐਵੇਂ ਦਾ ਸੇਮ ਆਹੀ ਆ।
ਆ ਅਸਲੀ ਮੇਲਾ ਆ ਦੇਖੋ, ਆ ਦੇਖੋ।
ਦੇਖਾਂ ਉਹ ਨਾ ਉਹ ਵੀ ਕੁੱਟੀ ਜਾਊਗੀ ਜਵਾਕਾਂ ਨੂੰ, ਕੁੱਟੀ ਜਾਊਗੀ। ਉਹਦਾ ਮੁੰਡਾ ਵੀ ਇਹੀ ਕਰਦਾ।
ਹਾਂ,
ਕਿਹਦਾ?
ਮਾਨਾ ਦੀਦੀ ਦਾ ਸੇਮ ਡਿੱਟੋ।
ਮੈਂ ਕਿਹਾ ਅਸਲੀ ਮੇਲਾ ਆ।
ਇਹ ਵੀ ਇਹੀ ਕਰਦਾ ਏ। ਉਹ ਤਾਂ ਦੀਦੀ ਖਿੱਚ ਖਿੱਚ ਕੱਢਦੀ ਆ, ਨਿਕਲ ਬਾਹਰ ਇੱਥੋਂ ਨਿਕਲ। ਦੁਕਾਨ ਵਾਲਾ ਵੀ ਹੱਸਿਆ।
ਭੂਆ ਸਤੀ ਤੋਂ ਪਵਾਈਆਂ ਨੇ ਆ ਚੂੜੀਆਂ।
ਦੋ ਨੀ ਉੱਥੇ ਮੈਂ ਉਹਨੂੰ ਕਹਿਣ ਲੱਗੀ ਹਨਾ ਵੀ ਭੈਣੇ ਵੀ ਅੱਧੀ ਦਰਜਨ ਪਾ ਦੇ, ਆਪਣੇ ਵਰਗੀ ਆਂਟੀ ਜੀ ਤੀ।
ਲੰਘ ਜੋ, ਉਹਦੇ ਬਾਜਾਂ ਮਾਰ ਰਿਹਾ, ਖੜੀਆਂ ਦੇਖ ਰਹੀਆਂ ਨੇ।
ਹਾਂ, ਆਈਸਕ੍ਰੀਮ ਖਾਣੀ ਆ,
ਚਲੋ।
ਉਹੀ ਕਹਿੰਦੇ ਅਸੀਂ ਤਾਂ ਹੀ ਭਾਈ ਕੋਲ ਖੜੇ
ਆਈਸਕ੍ਰੀਮ ਖਾਣੀ।
ਇਹ ਪਹਿਲਾਂ ਹੀ ਆਈਸਕ੍ਰੀਮ ਕੋਲ ਆ ਕੇ ਖੜੇ ਗਿਆ।
ਤੇ।
ਕਿੰਨੇ ਕਿੰਨੇ ਦਿੰਦਾ?
ਪੁੱਛ ਲਓ।
आइसक्रीम खाएंगे, हमको आइसक्रीम खाएंगे। ਤੂੰ ਤਾਂ ਨਹੀਂ ਖਾਂਦਾ ਹੋਣਾ, ਤੈਨੂੰ ਟਰੈਕਟਰ ਮਿਲ ਆ ਲਿਆਇਆ ਜੇ ਬਾਕਸ ਵੀ ਲਿਆਇਆ।
ਆ ਦੇ ਅਬੂ ਵੀ ਐਨੂੰ ਨਹੀਂ ਦਵਾਣਾ ਇਹ ਅੱਛਾ ਆ ਵੀ ਲੈ ਆਇਆ।
ਦੋ ਦੋ
ਕਾਹ ਲੈਣੀਆਂ ਨੇ?
ਤੂੰ ਤਾਂ ਬੜਾ ਉਹ ਨਿਕਲਿਆ ਚਲਾਨ।
ਪਾਲ ਖੜਾ, ਕਾਹ ਲੈਣੀਆਂ? ਚਲਾਨ ਕੱਟਿਆ ਨਾ, ਉਰੇ ਕਿਹੜਾ ਪੁਲਿਸ ਵਾਲੇ ਆ।
ਹੋਰ ਹੋਰ ਕਿਹੜਾ ਪੁਲਿਸ ਵਾਲੇ ਆਣਗੇ?
ਬੀਬੀ ਪੱਲਾ ਥੱਲੇ ਕਰ ਲਾ।
ਪਾਲ ਭੂਆ ਕਹਿੰਦੀ ਖੜਾ ਲੈ। ਹਾਏ ਹਾਏ, ਬੰਦੇ ਦਾ ਖੜਨਾ ਬਹੁਤ ਔਖਾ ਹੋ ਜਾਂਦਾ।
ਕੁਛ ਨਹੀਂ ਹੁੰਦਾ। ਕਹਾਂਗੇ ਇਹਨੇ ਰੋਲਾ ਪਾ ਲਿਆ
ਗਰਮੀ ਆ।
ਹਜੇ ਕਿਹੜਾ ਇਹਦਾ ਮੂੰਹ ਸੈੱਟ ਹੈ?
ਇਹਦਾ ਨਾਂ ਲਾ ਦੋ।
ਆ ਦੋ ਲੈ ਕੇ ਬਹਿ ਗਿਆ, ਹਜੇ ਵੀ ਨਹੀਂ ਸੈੱਟ ਇਹਦਾ ਮੂੰਹ। ਹਜੇ ਵੀ ਦੇਖ, ਮੂੰਹ ਸੜਿਆ ਵਾ ਕਰ ਰੱਖਿਆ।
ਇਹ ਹਜੇ ਉਹ ਪਾਲ ਵੀਰੇ ਦਾ ਫੋਨ ਆ ਰਿਹਾ, ਲੈ ਗੱਲ ਕਰ।
ਕਿਹਦੀ?
ਬਰਗਰ ਦਾ ਪੀਜ਼ਾ।
ਆ ਤਾਂ ਬੇਕਾਰ ਆ, ਤੋੜ ਦੇ।
ਤੋੜਦਾ।
ਆਉਂਦੇ ਦੇ ਖੇਡ ਲੂਗਾ ਉਹਨੂੰ, ਤੋੜਨੀ ਕਾਹਨੂੰ ਹੈ? ਚਾਰਜ ਢੀਂਦਾ ਫਿਰੀ ਜਾਂਦਾ ਉਹ ਵੀ ਉਹ।
ਦੇ ਦੇ ਓਏ।
ਭਾਈ ਤਾਂ ਲੰਦਾ ਨਹੀਂ ਇਹਨੂੰ ਸਬਜ਼ੀ ਵਾਲਾ ਜਵਾਬ ਦੇ ਦੇ।
ਕੀ ਕਹਿੰਦਾ? ਨਾਲ ਉਧਰ ਕਹਿੰਦਾ ਲੈ
ਉਹ ਕਹਿੰਦਾ ਮੈਂ ਲਿਆਇਆ।
ਹੁਣ ਸਾਰਿਆਂ ਨੂੰ
ਵੰਡੋ ਵੰਡੋ।
ਵੰਡ ਦੋ, ਇੱਕ ਇੱਕ ਦੇ ਦੋ ਬਸ।
ਚੱਲ ਕੋ ਚਲਾਵਾਂ। ਆ ਪਟਿਆ ਹੋਇਆ ਕਮੀਜ਼ ਹੁਣ।
ਇਹਦਾ ਜਾਨ ਨੂੰ ਜਾਨ ਨੂੰ ਭਾਲਦਾ ਫਿਰ।
ਜਾ ਰਿਹਾ ਆਬੂ, ਜਾ ਰਿਹਾ ਸ਼ਬਦ, ਜਾ ਰਿਹਾ,
ਆ ਦੇਖ। ਇੱਧਰ ਬੈਠੋ।
ਇਹ ਵੀ ਜਾ ਰਿਹਾ। ਟੀ
ਅਰੇ ਉਹ ਪਹਿਲਾਂ ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ।
ਹੋ ਗਿਆ। ਲੈ ਇਹਨੂੰ ਪਤਾ ਲੱਗ ਜਾਂਦਾ ਵੀ ਗੱਡੀ ਜਾ।
ਉਹਨੂੰ ਪਹਿਲਾਂ ਕਾਹਲੀ ਹੋ ਰਹੀ ਹੁੰਦੀ। ਹਾਂ।
ਲੈ ਕਿੱਥੇ ਬੈਠਾ ਇਹ?
ਬੈਠਾ ਨਹੀਂ, ਖੜਾ ਏ। ਕਹਿੰਦਾ ਮੈਂ ਮੂਰੇ ਤਿਆਰ ਹੋ ਗਿਆ।
ਬੈਠਾ ਨਹੀਂ ਆ, ਖੜਾ ਏ। ਲੈ ਜਾਓ ਇਹਨੂੰ ਨਾਲੇ।
ਬੈਗ ਪਿੱਛੇ ਧਰ ਲੈਣਾ ਤੇ ਯਾਦ ਰਹੂਗਾ।
ਲੈ ਜੀਏ।
ਚੱਲ ਬਹਿ ਜਾ, ਆ ਜਾ।
ਮਜ਼ਾਕ ਕਰ ਰਹੀ ਆ ਉਹ, ਹੋਰ ਕਿਆ ਸੀਰੀਅਸਲੀ ਬੋਲ ਰਹੀ ਆ।
ਹੈ ਕੀ?
ਕਹਿੰਦੀ ਲੈ ਜੀ, ਸੱਚੀ ਮੈਂ ਮਜ਼ਾਕ ਕਰ ਰਹੀ ਆ ਉਹ।
ਇਹਨੂੰ ਚੱਕੇ ਗੋਦੀ।
ਚੱਲ ਫਿਰ ਵਗ ਜਾ।
ਆ ਬਿਠਾ ਦਿਓਗੇ ਗੋਦੀ ਚ?
ਮੂਹਰੇ ਨਾ ਗਿਰ ਜੇ ਅੰਦਰ
ਨਹੀਂ ਤਾਂ ਨਹੀਂ ਨਹੀਂ, ਚੱਕ ਚੱਕ।
ਖੋਲੀ ਬਾਲ।
ਨਾ, ਕਈ ਵਾਰੀ ਬ੍ਰੇਕ ਲਾਉਣ ਲੱਗੇ ਕਿਤੇ ਮੂਹਰੇ ਗਿਰ ਜੇ ਮੁੜ ਕੇ।
ਹੋਰ ਉਹ ਨਾਲ ਵਾਲੀ ਸੀਟ ਤੇ ਕਿੱਥੇ ਬੈਠੂ?
ਫੜੇ ਉੱਥੇ ਬਾਹਰੇ ਆ ਜਾਓ, ਫਿਰ ਨਹੀਂ ਉਹ ਕਰਨਾ।
ਹੂੰ
ਆ ਖੋਲ ਦੇ। ਜੋ ਬਹਿ ਜਾ, ਮੈਂ ਪਿੱਛੇ ਬਹਿ ਜਾਂਦੀ ਹਾਂ।
ਆਹੀ ਡਰ ਆ ਵੀ ਮੂਹਰੇ ਕਈ ਵਾਰ ਬ੍ਰੇਕ
ਬੱਦਲ ਘੋਰ ਰਿਹਾ।
ਫੇਰ ਤਾਂ ਚੱਲ ਹੈ ਨਹੀਂ।
ਸ਼ਬਦ ਬਾਏ।
ਪਿੱਛੇ ਜੂ ਪਾ ਦੇ ਆਪਾਂ।
ਟਰੈਕਟਰ ਵੀ ਮੂਰੇ ਰੱਖ ਲਿਆ।
ਉਹ ਬਾਏ ਕਰਦੇ ਪੁੱਤ, ਬਾਏ।
ਫੇਰ ਦਵਾਂਗੇ ਤੈਨੂੰ ਗੇੜਾ, ਆ ਕੇ ਗੇੜਾ ਦਵਾਂਗੇ ਤੈਨੂੰ।
ਉਹ ਟਰੈਕਟਰ ਤੇ ਲੱਗ ਰਹੀ ਆ
ਆ ਮੂਹਰੇ ਬੈਠੇ ਜਿੰਦਰ।
ਨਾ, ਮੂਰੇ ਹੋ ਗਿਆ।
ਖਾਣਾ ਸੌਸ ਕਾਲਜ ਪਾ ਕੇ ਖਾ ਲਾ।
ਉਸ ਖਾਣ ਨੂੰ ਵੀ ਦੋ ਫਿਰ ਬ੍ਰੈਡ ਮੇਰੇ ਵਾਸਤੇ ਰੱਖੇ ਥੱਲੇ ਕਿਹਾ ਸੀ ਤੁਹਾਨੂੰ।
ਲੈ ਬ੍ਰੈਡ ਪਏ ਤਾਂ ਹੈ ਤੇ ਤੂੰ ਕਹਿ ਰਹੀ ਜੇ ਮੇਰੇ ਦੇਖਣ ਨੂੰ ਵੀ ਨੀ ਜੀ ਕਰਦਾ। ਹੁਣ ਉਹ ਦੇਖ ਪਏ ਹੈ ਤੇ ਬਚ ਗਏ, ਠੀਕ ਹੈ। ਉਹ ਤੇ ਤੂੰ ਖਾਣਾ ਨਹੀਂ ਖਾਣਾ ਉਹ ਤੂੰ ਜਾਣੇ।
ਹੁਣ ਕਰ ਰਿਹਾ ਹੁਣ। ਇੱਕ ਇੱਕ ਸਾਂਭ ਕੇ ਰੱਖਣਾ ਤੁਹਾਨੇ।
ਕਿਉਂ ਮੈਂ ਸਾਂਭ ਕੇ ਹੁਣ ਪੇਟੀ 'ਚ ਰੱਖਦੀ? ਖੁੱਲੇ ਪਏ ਤੇ ਜਿਹੜੇ ਮਰਜ਼ੀ ਚੱਕੋ। ਹੁਣ ਜੇ ਤੇਰੇ ਵਾਸਤੇ ਸਾਂਭ ਕੇ ਦੂਆ ਕਹੇਗਾ ਵੀ ਅਸੀਂ ਕਿਆ ਖਾਈਏ।
ਪੋਹੇ ਨਾਲ ਖਾ ਲਈਏ, ਪੋਹੇ ਨਾਲ ਖਾ ਲਈਏ, ਪੋਹੇ ਨਾਲ।
ਪੋਹਾ ਬਣਾ ਲੈਂਦੇ ਨਾ, ਮੇਰੇ ਤਾਂ ਆਪ ਭੁੱਖ ਲੱਗ ਰਹੀ ਹੈ, ਪੋਹਾ ਖਾਣ ਨੂੰ ਜੀ ਕਰ ਰਿਹਾ।
ਨਿੰਬੂ ਛਿੜਕ ਕੇ।
ਹਨਾ, ਨਿੰਬੂ ਵੀ ਆ ਗਏ ਜਾਗੀਰ ਉਹਨਾਂ ਦੇ। ਉਹ ਲੈ ਉਧਰ ਅਬੂ ਨੇ ਝਾੜੂ ਚੱਕ ਲਿਆ, ਕਹਿੰਦਾ ਜੇ ਲੈ ਕੇ ਨਹੀਂ ਗਏ ਮੈਂ ਸਫਾਈ ਕਰ ਦਿੰਦਾ ਤੁਹਾਡੀ, ਜਿੰਨੇ ਗੱਡੀ ਆਊਗੀ, ਗੱਡੀ ਆਉਣ ਤੇ ਪਹਿਲਾਂ ਪਹਿਲਾਂ ਸਾਫ਼ ਕਰ ਦਿੰਦਾ।
ਚੱਲ ਝਾੜੂ ਚੱਕ ਲਾ ਲਾਓ। ਗੱਡੀ ਥੱਲੇ ਸਾਫ਼ ਕਰ ਦੇ, ਕਰਦੇ ਕਰਦੇ। ਟੀ ਹਾਂ, ਹਜੇ ਟੀ ਆਊਗੀ, ਸਾਫ਼ ਕਰ ਦੇ।
ਟੀ ਹਾਂ ਨੇ ਟੀ ਆਊਗੀ ਉਹਨੇ ਸਾਫ਼ ਕਰ ਦੇ।
ਚਰਖਾ ਕੱਤਦੀ ਹੁੰਦੀ ਤੀ ਫਿਰ ਕੁੜੀਆਂ ਟੋਰਾ ਪਾ ਕੇ।
ਅੱਛਾ।
ਉਹ ਫਿਰ ਕੁੱਤਾ ਆਇਆ ਤਾ ਜਦ ਉਹਦੇ ਘਰ ਵਾਲੇ ਦੇ ਉਹ ਸੱਪ ਲੜਿਆ।
ਅੱਛਾ।
ਫਿਰ ਉਹ ਕੁੱਤਾ ਉਹਦੇ ਪੈਰਾਂ 'ਚ ਗਿਰਨ ਲੱਗ ਗਿਆ ਆ ਕੇ।
ਹਾਂ।
ਉਹ ਕਹਿੰਦੀ ਮੇਰੇ ਪੈਰਾਂ 'ਚ ਕਿਉਂ ਗਿਰਦਾ, ਵੀ ਆਹ ਵੀ ਕੁੜੀਆਂ ਹੋਰ ਵੀ ਬੈਠੀਆਂ ਨੇ।
ਹਾਂ।
ਚੱਲ ਇਹ ਤੁਰ ਪਈ, ਤੁਰੀ ਹੋਈ ਭਾਈ ਚੁੰਗੜ ਪਿੱਛੇ ਜੋੜ ਲੈ ਰੱਥ 'ਚ, ਆਪ ਉੱਪਰ ਬਹਿ ਗਈ।
ਅੱਛਾ। ਹਾਂ।
ਚੱਲ ਚਲੀ ਗਈ, ਜਾ ਕੇ ਚਹਿਲਾਂ ਵਗ ਗਈ।
ਹੂੰ।
ਫੁੱਫੜ ਤਾਂ ਉਰਲੇ ਪਾਸੇ ਤਾਂ, ਇਹ ਪਰੇ ਤੀ।
ਅੱਛਾ ਅੱਛਾ।
ਚੱਲ ਜਾ ਜਦ ਗਈ ਆ ਫਿਰ ਉਹ
ਚੈਲਾ ਪਿੰਡ ਪੇਕੇ ਤੇ।
ਨਾ ਆ ਤੇ ਕਢਾਣੀ ਪੇਕੇ ਤਾਂ।
ਹਾਂ, ਸੌਰੀ। ਕਢਾਣੀ, ਅੱਛਾ। ਛੋਟੀ ਕਢਾਣੀ ਤੇ ਬੜੀ ਕਢਾਣੀ ਹੈ ਨਾ, ਦੋ ਪਿੰਡ ਨੇ ਉਹ।
ਆਈ ਨਹੀਂ ਪਤਾ ਵੀ ਬੜੀ ਕਢਾਣੀ ਦੀ ਤੀ ਕਿ ਛੋਟੀ ਕਢਾਣੀ ਦੀ ਤੀ, ਉਹ ਵਿੱਚ ਦੇ ਹੀ ਬਣੇ ਹੋਏ ਹੋਣੇ।
ਇੱਕੋ ਪਿੰਡ ਚ ਹੀ। ਇੱਕੋ ਪਿੰਡ ਹੋਣ ਵੰਡੇ ਨੇ। ਹਾਂ।
ਚੱਲ ਫਿਰ ਉਹ ਲੱਗੇ ਕਹਿਣ, ਉਹਨਾਂ ਨੇ ਫਿਰ ਨਰੀਅਲ ਲੈ ਗਈ ਤੀ ਘਰ ਤੇ, ਜਿਹੜਾ ਸਹੁਰਿਆਂ ਨੇ ਪਾਇਆ ਤਾਂ ਨਰੀਅਲ ਉਹਨੂੰ।
ਅੱਛਾ। ਹਾਂ ਹਾਂ।
6:30 ਹੋ ਗਏ।
ਫਿਰ ਉਹਨੇ ਨਰੀਅਲ ਫੜਿਆ ਨਹੀਂ ਸਹੁਰਿਆਂ ਨੇ, ਕਹਿੰਦੇ ਵੀ ਸਾਡੀ ਕੀ ਲੱਗਦੀ ਹੈ, ਸਾਡਾ ਪੁੱਤ ਹੀ ਮਰ ਗਿਆ।
ਅੱਛਾ। ਹਾਂ।
ਉਹ ਪੇਕਿਆਂ ਨੇ ਫੜ ਲਿਆ ਫਿਰ ਨਰੀਅਲ।
ਅੱਛਾ ਅੱਛਾ ਅੱਛਾ।
ਫਿਰ ਉਹ ਪੇਕਿਆਂ ਨੇ ਫੜਿਆ ਵਾ। ਫਿਰ ਉਹ ਕਹਿੰਦੀ ਵੀ ਨੂੰਹਾਂ ਤੁਹਾਡੀਆਂ ਸੁਖੀ, ਧੀਆਂ ਤੁਹਾਡੀਆਂ ਦੁਖੀ।
ਹਾਂ। ਅੱਛਾ ਅੱਛਾ।
ਚਿਤਾ ਚੀਣ ਲਈ ਤੇ ਉਹਨੇ।
ਤਾਂ ਹੀ ਫਿਰ ਜਦ ਆ ਮੰਗਣਾ ਹੁੰਦਾ ਨਾਰੀਅਲ ਪਾਉਂਦੇ ਨੇ। ਕੱਲ ਆਪਾਂ ਚੜਾਇਆ ਤਾ ਜਿਹੜਾ ਉਹ ਦੋ ਆਪਾਂ ਦੋਗੜ ਦੇ ਟਾਈਮ ਚੜਾਇਆ 2 ਵਜੇ ਤੋਂ ਬਾਅਦ।
ਹਾਂ, ਉਹ ਸਵੇਰੇ ਚੜਦਾ।
ਸਵੇਰੇ ਚੜਦਾ 12 ਵਜੇ ਤੋਂ ਬਾਅਦ, ਜਿਹੜਾ ਅਸੀਂ 12 ਵਜੇ ਤੋਂ ਬਾਅਦ ਜਿਹੜੇ ਅਸੀਂ ਫੇਰੇ ਲਏ ਤੇ ਉਹ ਤੋਂ ਬਾਅਦ ਚੜਾਇਆ ਤਾ ਸੀ ਫਿਰ ਉਹ ਨਾਰੀਅਲ।
ਫਿਰ ਉਹ ਕਹਿੰਦੀ ਵੀ ਮੈਨੂੰ ਮੰਨਿਆ ਕਰਿਓ ਬਈ ਮੈਂ ਨਰੀਅਲ ਵੀ ਮੈਂ ਤੁਸੀਂ ਫੜਿਆ ਵੀ ਆਪਣੀਆਂ ਨੂੰਹਾਂ ਨੂੰ ਦਿਆ ਕਰੋ ਨਰੀਅਲ।
ਹੂੰ। ਹਾਂ। ਅੱਛਾ
ਜਮਾਈ ਤਾਂ ਸੀ ਵੀ ਰੋਕ ਮੰਗੀ ਦੀ ਕੁੜੀ, ਉਹ ਨਹੀਂ ਮੰਨਦੇ ਚਹਿਲਾਂ ਵਾਲੇ।
ਅੱਛਾ। ਅੱਛਾ। ਇਹ ਫਿਰ ਇੱਥੇ ਆਈ ਪਿੰਡ ਚ ਭੂਆ ਸਤੀ ਵੀ ਇੱਥੇ ਹੀ ਸਤੀ ਹੋ ਗਈ।
ਉਰੀ ਸਤੀ ਹੋਈ ਆ ਸਹੁਰਿਆਂ ਦੇ ਪਿੰਡ 'ਚ।
ਅੱਛਾ, ਸਹੁਰਿਆਂ ਦੇ ਪਿੰਡ ਚ। ਤਾਂ ਕਰਕੇ ਉਹ ਫੁੱਫੜ ਜੀ ਸਮਾਧ ਐਡੀ ਦੂਰ ਆ।
ਉੱਥੇ ਸੱਪ ਲੜ ਕੇ ਮਰ ਗਿਆ ਤਾ।
ਅੱਛਾ ਅੱਛਾ ਅੱਛਾ।
ਇਹ ਉਰੀ ਵੜਨ ਨੀ ਦਿੱਤੀ ਚਹਿਲਾਂ ਵਾਲਿਆਂ ਨੇ, ਵੀ ਉਰੀ ਰੁਕ ਗਈ ਫਿਰ ਇਹ।
ਅੱਛਾ, ਵੜਨ ਨੀ ਦਈ ਤੀ।
ਕਰੀ ਕਰਤਾ।
ਹਾਂ, ਕਰਤਾ।
ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀ ਬੁਲਾਤੀ।
ਬਾਅਦ ਚ ਬੋਲ ਵੀ ਰਿਹਾ, ਕਹਿੰਦਾ ਕਰਤਾ।
ਚਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਅਬੂ ਨੇ ਹੁਣ ਸਤਿ ਸ੍ਰੀ ਅਕਾਲ ਬੁਲਾਤੀ, ਬਾਏ ਵੀ ਕਰਤੀ। ਹੁਣ ਆਪਾਂ ਇੱਥੇ ਐਂਡ ਕਰਦੇ ਹਾਂ ਇਹਦਾ।
ਇਹਦਾ ਅਬੂ ਦਾ।
ਅਬੂ ਦਾ ਨਾ, ਵਲੌਗ ਦਾ।